ਲਓ ਵੀ ਮਿੱਤਰੋ, ਰੱਖਣ ਲੱਗ ਪਏ ਸਾਰੇ ਵੀਰ ਪਿੰਜਰੇ ਤੇ ਦਿੰਨੇ ਆ ਤੁਹਾਨੂੰ ਵੀਡੀਓ ਦੇ ਵਿੱਚ ਅਪਡੇਟ। ਤਿਸਰ ਦੀ ਬਾਜੀ ਪਿੰਡ ਬਰਕੰਦੀ ਦੀ ਗੱਲ ਹੁੰਦੀ ਆ ਮਿੱਤਰੋ ਅੱਜ। ਲਓ ਵੀ ਮਿੱਤਰੋ, ਕਾਪੀ ਵਾਲਾ ਕੁਲਵਿੰਦਰ ਵੀਰ ਤੇ ਗੋਰਾ ਵੀ ਆ ਗਿਆ, ਕਰਦੇ ਆ ਕਬੂਤਰਾਂ ਦੀ ਟਿੱਕ ਮਾਰ ਤੇ ਇੱਕ ਇੱਕ ਕਰਕੇ ਸਾਰੇ ਵੀਰ ਕਬੂਤਰ ਲਈ ਆਉਂਦੇ ਆ।
ਆ ਬਾਈ, ਆ ਵੇਖੀ ਚੱਲੇ ਨਾਲ ਦੀ ਨਾਲ ਕਬੂਤਰ, ਜੇ ਕਿਸੇ ਨੂੰ ਕੋਈ ਕੋਈ ਪ੍ਰੋਬਲਮ ਹੈ ਤਾਂ।
ਜੇ ਕਿਸੇ ਨੂੰ ਬਾਈ ਕੋਈ ਸ਼ੱਕ ਹੈ, ਆਪਦਾ ਹੁਣੇ ਵੇਖ ਲੈ ਹਨਾ।
ਹਾਂ, ਹੁਣ ਜੇ ਕਿਸੇ ਨੂੰ ਕੋਈ ਪ੍ਰੋਬਲਮ ਦੋ ਉੱਤੇ ਕੁਝ ਨਹੀਂ ਕੁਲਵਿੰਦਰ ਯਾਰ, ਤੁਸੀਂ ਆਪ ਹੀ ਕੱਢਣਾ ਜਿਹੜਾ ਬਾਈ, ਮਾੜਾ ਮਾੜਾ ਮਗਰ ਨੂੰ ਹੋ ਜਾ।
ਹਾਂ। ਮਗਰ ਨੂੰ ਹੋਇਓ ਬਾਈ ਮਾੜਾ ਮਾੜਾ।
ਹਾਂ, ਲਓ ਮਿੱਤਰੋ, ਆਵਾਜ਼ਾਂ ਵੱਜਣ ਲੱਗ ਪਈਆਂ, ਕੱਲੇ ਕੱਲੇ ਕਬੂਤਰ ਨੂੰ ਕਰਦੇ ਆ ਵੀਰ ਟਿੱਕ।
ਪੰਡੋਰੀ। ਜਗਨੰਦਨ ਵੜਿੰਗ। ਹੈਗਾ ਬਈ। ਮਗਰ ਹੋ ਜਾ ਬਾਈ, ਮਗਰ ਰੱਖ ਲੈਣ ਦੋ।
ਇੱਕ ਦੋ ਕਬੂਤਰ ਘੱਟ ਆ, ਤਕਰੀਬਨ ਸਾਰੇ ਆ ਗਏ ਕੋਲੇ।
ਚੱਡੂ, ਨਿੱਕਾ ਸੌਲੀ, ਅਭਿਜੋਤ ਬਰਮੀ, ਅਭਿਜੀਤ ਬਰਮੀ, ਗੁਰਬਾਜ ਕੈਨੇਡਾ, ਫਤਿਹਵੀਰ ਹਿੱਸੋਵਾਲ, ਰਾਜਨ ਪੰਡੋਰੀ, ਸਗਨਾ।